ਜੇ ਹਾਲਾਤ, ਮੈਂ ਅੱਜ ਅਖਬਾਰ 'ਚ ਖਬਰ ਪੜ੍ਹ ਕੇ ਆਇਆ ਵੀ ਪੰਚਾਇਤਾਂ ਤੋਂ ਫੰਡ ਮੰਗਵਾ ਰਹੇ ਵਾਪਸ, ਤੀਹ ਕਰੋੜ ਰੁਪਏ ਪੰਚਾਇਤਾਂ ਤੋਂ ਵਾਪਸ ਲਏ ਹੈ। ਮੈਂ ਉਸ ਸਰਕਾਰ ਤੋਂ ਕੀ ਉਮੀਦ ਰੱਖਾਂ ਸਾਹਿਬ? ਵੀਹ ਹਜ਼ਾਰ ਰੁਪਏ ਚਾਰ ਲੱਖ ਏਕੜ ਦੇ ਉੱਤੇ ਅੱਠ ਸੌ ਕਰੋੜ ਰੁਪਇਆ ਬਣਦਾ ਸਾਹਿਬ, ਕਿੱਥੋਂ ਪੂਰਾ ਹੋਊਗਾ? ਕਿ ਕਿੰਨੀਆਂ ਕੁ ਪੰਚਾਇਤਾਂ ਤੋਂ ਖੋਹੋਗੇ ਪੈਸੇ? ਇੱਕ ਜੇਬ ਚੋਂ ਕੱਢ ਕੇ ਦੂਜੀ ਜੇਬ 'ਚ ਪਾਈ ਜਾਂਦੇ। ਪੰਚਾਇਤਾਂ ਵਾਲਾ ਪੈਸਾ ਕਿਸਾਨਾਂ ਦਾ ਹੀ ਹੋਣਾ, ਪਿੰਡ ਵਾਲਿਆਂ ਦਾ ਹੋਣਾ ਪੈਸਾ ਜਿਹੜਾ ਪਿੰਡਾਂ 'ਚ ਲੱਗਣਾ ਹੈ। ਉਹ ਤੁਸੀਂ ਕਹਿ ਕੇ ਕੋਈ ਮੈਂ ਮੁਆਵਜ਼ਾ ਵੰਡ ਦੂੰਗਾ। ਦੂਜੇ ਪਾਸੇ ਕੇਂਦਰ ਸਰਕਾਰ ਤੋਂ ਇਹਨਾਂ ਨੇ ਮੁਆਵਜ਼ਾ ਮੰਗਿਆ ਪਿੰਡਾਂ ਵਾਸਤੇ, ਉਹ ਵੀ ਇੱਕ ਬਹੁਤ ਹੀ ਕੋਝਾ ਮਜ਼ਾਕ ਹੈ ਸਰ। ਉਸ ਤੇਰਾਂ ਹਜ਼ਾਰ ਕਰੋੜ ਦੇ ਅੰਦਰ ਸਭ ਤੁਹਾਡੇ ਤੋਂ ਕੋਈ ਲੁਕਿਆ ਨਹੀਂ, ਤੁਹਾਡੇ ਕੋਲ ਸਾਰੀ ਡਿਟੇਲਸ ਹੈ। ਤੇਰਾਂ ਹਜ਼ਾਰ ਕਰੋੜ ਦੀ ਜਿਹੜੀ ਇਹਨਾਂ ਨੇ ਬਣਾਈ ਹੈ ਬ੍ਰੇਕਡਾਊਨ, ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਏਜੰਡਾ ਹੈ ਪੰਜ ਹਜ਼ਾਰ ਚੁਰਾਸੀ ਹੈ, ਪੰਜ ਹਜ਼ਾਰ ਅਠਤਾਲੀ ਕਰੋੜ ਰੁਪਏ ਮੰਗੇ ਹੈ ਰੂਰਲ ਡਿਵੈਲਪਮੈਂਟ ਵਾਸਤੇ। ਪੰਜ ਹਜ਼ਾਰ ਕਰੋੜ ਰੁਪਏ ਰੂਰਲ ਡਿਵੈਲਪਮੈਂਟ ਵਾਸਤੇ, ਸਾਰੇ ਪੰਜਾਬ ਦੇ ਤੇਰਾਂ ਹਜ਼ਾਰ ਜਾਂ ਸਾਢੇ ਤੇਰਾਂ ਹਜ਼ਾਰ ਪਿੰਡਾਂ ਵਾਸਤੇ ਨਹੀਂ, ਦੋ ਹਜ਼ਾਰ ਪਿੰਡਾਂ ਦੀ ਗੱਲ ਕਰਦੇ ਹੈ। ਵੈਸੇ ਜਿੱਥੇ ਤਾਈਂ ਮੇਰੀ ਨੌਲੇਜ ਹੈ, ਸਰਕਾਰੀ ਅੰਕੜਿਆਂ ਤੇ ਜ਼ਿਆਦਾ ਯਕੀਨ ਮੈਂ ਨਹੀਂ ਕਰਦਾ, ਚੌਦਾਂ ਸੌ ਪਿੰਡ ਪ੍ਰਭਾਵਿਤ ਹੋਏ ਹੈ। ਪਰ ਜੇ ਦੋ ਹਜ਼ਾਰ ਵੀ ਮੰਨ ਲਈਏ, ਹਰੇਕ ਪਿੰਡ ਦੇ ਖਾਤੇ 'ਚ ਢਾਈ ਕਰੋੜ ਰੁਪਈਆ ਚੜ੍ਹਦਾ ਸਾਹਿਬ। ਢਾਈ ਕਰੋੜ ਰੁਪਈਆ ਇਹਨਾਂ ਨੇ ਲਾਇਆ ਕਿਤੇ? ਢਾਈ ਕਰੋੜ ਰੁਪਈਆ ਟੋਟਲ ਬਜਟਰੀ ਐਲੋਕੇਸ਼ਨ, ਬਜਟ ਦਾ ਜਿਹੜਾ ਪੈਸਾ ਪਿਛਲੇ ਸਾਢੇ ਤਿੰਨ ਸਾਲ 'ਚ ਰੂਰਲ ਡਿਵੈਲਪਮੈਂਟ ਮਿਨਿਸਟਰੀ ਨੇ ਖਰਚ ਕੀਤਾ ਹੈ, ਪੰਦਰਾਂ ਸੌ ਕਰੋੜ ਰੁਪਈਏ ਤੋਂ ਫਾਲਤੂ ਹੈ ਨਹੀਂ ਸਾਹਿਬ। ਇੱਕ ਸਾਲ ਸੱਤ ਸੌ ਸੱਤ ਸੌ ਸੱਤਰ ਕਰੋੜ ਰੁਪਈਏ, ਇੱਕ ਸਾਲ ਮੇਰੇ ਖਿਆਲ ਗਿਆਰਾਂ ਸੌ ਕੁਛ, ਸਤਾਰਾਂ ਸੌ ਅਠਾਰਾਂ ਸੌ ਕਰੋੜ ਰੁਪਈਆ ਇਹਨਾਂ ਨੇ ਸਾਢੇ ਤਿੰਨ ਸਾਲਾਂ 'ਚ ਲਾਇਆ। ਹੁਣ ਉਹਨਾਂ ਤੋਂ ਚੌਦਾਂ ਸੌ ਪਿੰਡਾਂ ਵਾਸਤੇ ਮੰਗੀ ਜਾਂਦੇ ਪੰਜ ਹਜ਼ਾਰ ਕਰੋੜ ਰੁਪਈਏ ਸਾਨੂੰ ਦੇ ਦਿਓ। ਇੱਕ ਹਜ਼ਾਰ ਕਰੋੜ ਰੁਪਈਆ ਇਹਨਾਂ ਨੇ ਉਸ ਤੇਰਾਂ ਹਜ਼ਾਰ ਕਰੋੜ 'ਚ ਮੰਗਿਆ ਮੰਡੀ ਬੋਰਡ ਵਾਸਤੇ। ਸਾਢੇ ਤਿੰਨ ਸਾਲਾਂ 'ਚ ਇਸੇ ਸਰਕਾਰ ਨੇ, ਇਸੇ ਮੰਡੀ ਬੋਰਡ ਨੇ ਸਿਰਫ ਪੰਜ ਸੌ ਕਰੋੜ ਰੁਪਏ ਖਰਚ ਕੀਤੇ, ਸਿਰਫ ਪੰਜ ਸੌ ਕਰੋੜ ਰੁਪਏ ਪੂਰੇ ਪੰਜਾਬ ਦੀ ਸੜਕਾਂ ਵਾਸਤੇ। ਹੁਣ ਦੋ ਹਜ਼ਾਰ ਪਿੰਡਾਂ ਜਾਂ ਚੌਦਾਂ ਸੌ ਪਿੰਡਾਂ ਵਾਸਤੇ ਮੰਗੀ ਜਾਂਦੇ ਇੱਕ ਹਜ਼ਾਰ ਕਰੋੜ ਰੁਪਈਆ। ਸਾਹਿਬ, ਆ ਕੋਈ ਲੂਟ ਨਹੀਂ ਮਚੀ ਉੱਥੇ ਕੇਂਦਰ ਸਰਕਾਰ 'ਚ ਵੀ ਤੁਸੀਂ ਲਿਖ ਕੇ ਭੇਜ ਦਿਓਗੇ, ਉੱਥੋਂ ਉਹਨਾਂ ਨੂੰ ਭੇਜ ਦੇਣਾ। ਹਿਸਾਬ ਕਿਤਾਬ ਮੰਗਣਗੇ ਸਾਹਿਬ। ਹਿਸਾਬ ਕਿਤਾਬ ਦੀ ਗੱਲ, ਜਿਸ ਗੱਲ ਦਾ ਮੈਨੂੰ ਅਫਸੋਸ ਹੈ, ਹੋਣਾ ਤਾਂ ਚਾਹੀਦਾ ਗੁੱਸਾ ਪੰਜਾਬੀਆਂ ਨੂੰ ਤਾਂ ਹੋਊਗਾ ਗੁੱਸਾ, ਪਰ ਜਿਸ ਇੱਕ ਪੋਜੀਸ਼ਨ ਤੇ ਮੈਂ ਬੈਠਾ, I can not afford to lose my temper. ਜਿਸ ਕਿਸਮ ਦੀ ਪ੍ਰੈਜੈਂਟੇਸ਼ਨ, ਜੋ ਤਮਾਸ਼ਾ ਉੱਥੇ ਮੰਤਰੀ ਸਾਹਿਬ ਤੇ ਚੀਫ ਸੈਕਟਰੀ ਦੇ ਦਰਮਿਆਨ ਪਿਆ ਉੱਥੇ, ਉਹਨੂੰ ਦੇਖ ਕੇ ਤਰਸ ਆਉਂਦਾ ਸਾਨੂੰ ਵੀ ਪੰਜਾਬ ਕਿਹੜੇ ਹੱਥਾਂ 'ਚ ਤੁਰ ਗਿਆ। ਦੇਖੋ, ਮੇਰੇ ਕੋਈ ਭਾਈਵਾਲ ਨਹੀਂ ਸਾਹਿਬ, ਹਿਮਾਚਲ ਦੇ ਅੰਦਰ ਕਾਂਗਰਸ ਦੀ ਸਰਕਾਰ ਹੈ, ਸੁਖਵਿੰਦਰ ਸੁੱਖੂ ਜੀ ਚੀਫ ਮਿਨਿਸਟਰ ਹੈ, ਕਿਸੇ ਟਾਈਮ ਸਾਡੇ ਕੁਲੀਗ ਰਹੇ ਹੋਣੇ, ਪਰ today we are politically opposed, ਪਰ ਗੱਲ ਨੂੰ ਗੱਲ ਕਹਿਣੀ ਪਊਗੀ ਸਾਹਿਬ। ਉਹਨਾਂ ਦੀ ਪ੍ਰੈਜੈਂਟੇਸ਼ਨ ਦੇਖੋ ਤੇ ਸਾਡੀ ਪ੍ਰੈਜੈਂਟੇਸ਼ਨ ਦੇਖੋ, ਫਰਕ ਲੱਗਦਾ ਸਾਹਿਬ, ਕੌਣ ਬੋਲ ਰਿਹਾ, ਕਿੰਨੇ ਸੀਰੀਅਸ ਹੈ, ਕਿੰਨੇ ਜੈਨੂਇਨਨੈਸ ਹੈ। ਜੈਨੂਇਨਨੈਸ ਸਭ। ਮੁੱਖ ਮੰਤਰੀ ਜੀ ਬਿਮਾਰ ਸੀ, ਮੈਂ ਮੰਨ ਲਿਆ ਬਿਮਾਰ ਸੀਗੀ, ਮੈਂ ਇਹਨਾਂ ਕੰਮਾਂ 'ਚ ਨਹੀਂ ਜਾਂਦਾ ਵੀ ਕਿਉਂ ਬਿਮਾਰ ਸੀ ਜਾਂ ਨਾਰਾਜ਼ ਸੀ ਜਾਂ ਕੋਈ, ਉਹ ਉਹਨਾਂ ਦਾ ਨਿੱਜੀ ਮਸਲਾ ਹੈ। ਹੋ ਸਕਦਾ ਘਰੇ ਰੌਲਾ, ਘਰੇ ਤਾਂ ਹੀ ਆਂਚ ਆ ਗਈ, ਇਸ ਕਰਕੇ ਨਾਰਾਜ਼ ਹੋਣ। ਨਹੀਂ, ਮੈਂ ਬਿਮਾਰ ਮੰਨਦਾ, ਬਿਮਾਰ ਸੀਗੇ ਜੀ, ਉਹਨਾਂ ਦੀ ਜਿਹੜੀ ਹੈ ਨਬਜ਼ ਘਟ ਗਈ ਸੀ, ਉਹ ਪਲਸ ਰੇਟ ਘਟ ਗਿਆ ਸੀਗਾ, ਹੁਣ ਠੀਕ ਹੋ ਗਿਆ, ਅੱਛੀ ਗੱਲ ਹੈ, ਮੁਬਾਰਕ ਉਹਨਾਂ ਨੂੰ। ਮੁੱਖ ਮੰਤਰੀ ਦੇ ਬਾਅਦ ਪ੍ਰੋਟੋਕੋਲ ਦੇ ਹਿਸਾਬ ਨਾਲ ਬੜਾ ਫਰਕ ਪੈਂਦਾ ਸਾਹਿਬ। ਸੀਨੀਅਰਟੀ ਕਿਹੜੇ ਮਿਨਿਸਟਰ ਦੀ, ਮੈਨੂੰ ਆਹ ਦੱਸ ਦਿਓ ਸਾਹਿਬ, ਸ਼ਾਇਦ ਮੈਂ ਕਮਲਾ, ਮੈਨੂੰ ਪਤਾ ਨਹੀਂ। ਨੰਬਰ ਦੋ ਕਿਹਦੀ ਹੈ? ਹਰਪਾਲ ਚੀਮਾ ਜੀ। ਉਹਦਾ ਰੌਲਾ ਪਿਆ ਖੜਾ ਸੀ ਵਿਚਾਲੇ, ਕਹਿੰਦੇ ਸੀਗੇ ਅਮਨ ਅਰੋੜਾ ਜੀ ਵੀ ਆ ਹੈਗੇ, ਮੈਂ ਮੈਂ ਨੰਬਰ ਦੋ ਆ, ਕਹਿੰਦੇ ਨਹੀਂ, ਨੰਬਰ ਦੋ ਤਾਂ ਚੀਮਾ ਸਾਹਿਬ ਹੈ। ਉੱਥੇ ਕਿਹਨੂੰ ਹੋਣਾ ਚਾਹੀਦਾ ਸੀਗਾ ਸਾਹਿਬ? ਵੇਅਰ ਵਾਜ਼ ਹਰਪਾਲ ਚੀਮਾ ਜੀ? ਉਹਨਾਂ ਨੂੰ ਤਾਂ ਪਤਾ ਹੈ, ਐਸਡੀਆਰਐਫ ਦਾ ਪਤਾ ਉਹਨਾਂ ਨੂੰ, ਉਹਨਾਂ ਨੂੰ ਤਾਂ ਪੈਸੇ ਦਾ ਪਤਾ, ਉਹਨੂੰ ਸੱਠ ਹਜ਼ਾਰ ਦਾ ਵੀ ਪਤਾ ਹੋਣਾ ਵੀ ਸੱਠ ਹਜ਼ਾਰ ਕਾਹਦੇ ਮੰਗ ਰਿਹਾ ਮੈਂ। ਚੀਫ ਫਾਈਨਾਂਸ ਮਿਨਿਸਟਰ ਹੈ, ਭੇਜਿਆ ਕਿਹਨੂੰ? ਖੁੱਡੀਆਂ ਸਾਹਿਬ ਨੂੰ। ਖੁੱਡੀਆਂ ਸਾਹਿਬ ਦੀ ਸੀਨੀਅਰਟੀ ਮੈਨੂੰ ਪਤਾ ਨਹੀਂ, ਮੇਰੇ ਤਾਂ ਭਰਾ, ਮੇਰੇ ਤਾਂ ਪੁਰਾਣੇ ਕੁਲੀਗ ਰਹੇ ਸਾਹਿਬ, I have highest regard for him, ਪਰ ਮੈਂ ਉਹਨਾਂ ਤੋਂ ਆਹ ਐਕਸਪੈਕਟ ਕਰਾਂ, ਹੁਣ ਮੇਰੇ ਵਰਗੇ ਕਮਲੇ ਨੂੰ ਖੜਾ ਕਰ ਦੇਣ ਉੱਥੇ ਜਾ ਕੇ, ਜਦੋਂ ਹਿਸਾਬ ਦੱਸ, ਮੈਂ ਕਿੱਧਰੋਂ ਦੱਸੂਗਾ ਸਾਹਿਬ? ਮੇਰੇ ਤੋਂ ਖੇਤੀਬਾੜੀ ਦਾ ਪੁੱਛ ਲਓ, ਮੈਂ ਦੱਸ ਦੂੰਗਾ। ਮੈਂ ਉਹ ਸਿੱਟਾ ਨਾਲ ਲੈ ਕੇ ਗਿਆ, ਮੈਂ ਆਹ ਦੇਖ ਲਓ ਜੀ, ਆਹ ਸਾਡਾ ਝੋਨਾ ਹੈ ਸਾਰਾ, ਇਹਦੇ ਜੜ੍ਹਾਂ 'ਚ ਪਾਣੀ ਇੰਨੇ ਦਿਨ ਆ ਕੇ ਖੜ ਗਿਆ। ਜਿੱਥੇ ਪਾਣੀ ਖੜ ਜੇ ਜੜ੍ਹਾਂ 'ਚ, ਕੁਝ ਨਹੀਂ ਹੁੰਦਾ ਉੱਥੇ। ਮੈਂ ਦੱਸਿਆ, ਮੈਂ ਕਿਹਾ ਜੀ ਸਾਡੇ ਆਹ ਝੋਨੇ ਦੀ ਜੜ੍ਹਾਂ 'ਚ ਪਾਣੀ ਖੜ ਗਿਆ ਤੇ ਪੰਜਾਬ ਦੀ ਜੜ੍ਹਾਂ 'ਚ ਪੰਜ ਸਾਲ ਵਾਸਤੇ ਆਪ ਆ ਕੇ ਬਹਿ ਗਈ, ਕੁੰਡਾ ਪੰਜਾਬ ਦਾ ਵੀ ਕਰਤਾ ਇਹਨਾਂ ਨੇ, ਕੁਝ ਨਹੀਂ ਹੋਣਾ ਇੱਥੇ। ਪਰ ਦੂਜੇ ਮੰਤਰੀ ਭੇਜਤੇ ਮੁੰਡੀਆਂ ਸਾਹਿਬ। ਮੁੰਡੀਆਂ ਸਾਹਿਬ ਤੋਂ ਮੈਂ ਮਾਫੀ ਚਾਹੂੰਗਾ, I am really regret ਵੀ ਉਹਨਾਂ ਦੀ ਕਿਤੇ ਮੇਰੀ ਭਾਵਨਾ ਨੂੰ ਭਾਵਨਾ ਨੂੰ ਠੇਸ ਲੱਗਿਆ, ਸੁਨੀਲ ਨੇ ਮੇਰੀ ਬੇਇੱਜ਼ਤੀ ਕਰਤੀ। ਮੁੰਡੀਆਂ ਸਾਹਿਬ, I have highest regard for you. ਮੇਰੀ ਕਦੇ ਮੁਲਾਕਾਤ ਉਹਨਾਂ ਨਾਲ ਨਹੀਂ ਹੋਈ ਤੇ ਨਾ ਹੀ ਮੈਂ ਕਿਹਾ ਮੈਂ ਉਹਨਾਂ ਨੂੰ ਜਾਣਦਾ ਨਹੀਂ, ਮੈਂ ਕਿਹਾ ਮੁਲਾਕਾਤ ਮੇਰੀ ਨਹੀਂ ਹੋਈ, ਪਰ ਮੈਨੂੰ ਆਹ ਨਹੀਂ ਸੀ ਪਤਾ ਵੀ ਉਹਨਾਂ ਕੋਲ ਮਹਿਕਮਾ ਕਿਹੜਾ ਹੈ, ਕਿਉਂਕਿ ਜਦੋਂ ਨਾਮ ਆਇਆ ਖੁੱਡੀਆਂ ਸਾਹਿਬ ਤੇ ਮੁੰਡੀਆਂ ਸਾਹਿਬ ਜਾ ਰਹੇ, ਤੇ ਮੈਂ ਕਿਹਾ ਮੁੰਡੀਆਂ ਸਾਹਿਬ ਕਿਹੜੇ ਮਹਿਕਮੇ ਦੇ? ਅਰਬਨ ਦੇ ਹੈ। ਮੈਂ ਕਿਹਾ ਅਰਬਨ ਤਾਂ ਇੰਨਾ ਨੁਕਸਾਨ ਹੋਇਆ ਨਹੀਂ। ਫਿਰ ਉਹ ਮੈਂ ਕਢਾ ਕੇ ਲਿਸਟ ਦੇਖੀ, ਪਤਾ ਲੱਗਿਆ ਡਿਜ਼ਾਸਟਰ ਮੈਨੇਜਮੈਂਟ ਵੀ ਮਹਿਕਮਾ ਉਹਨਾਂ ਕੋਲ ਹੈ। So I really feel bad and I regret ਵੀ ਤੁਹਾਡੀ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਪਰ ਇੰਨੇ ਨਾਜ਼ੁਕ ਮਿਜ਼ਾਜ ਵੀ ਨਾ ਬਣੋ, ਕਿਉਂਕਿ ਜਿਹੜੀ ਸਰਕਾਰ 'ਚ ਕੰਮ ਕਰ ਰਹੇ ਹੋ ਉੱਥੇ ਮੰਤਰੀਆਂ ਨੂੰ ਨਹੀਂ ਪਤਾ। ਧਾਲੀਵਾਲ ਸਾਹਿਬ ਦੀ ਗੱਲ ਕਰੀ ਜਾਂਦਾ ਮੈਂ ਸਾਹਿਬ, ਧਾਲੀਵਾਲ ਸਾਹਿਬ ਆਪਣੇ ਮਹਿਕਮੇ ਪਿੱਛੇ ਲਿਖਦੇ ਹੁੰਦੇ ਸੀ ਐਨ ਆਰ ਆਈ ਮਹਿਕਮਾ, ਬਾਅਦ 'ਚ ਪਤਾ ਲੱਗਿਆ ਐਨ ਆਰ ਆਈ ਮਹਿਕਮਾ ਹੀ ਹੈ ਨਹੀਂ।
ਛੇ ਮਹੀਨੇ ਤੇ ਸਾਰੇ ਪੰਜਾਬ ਨੂੰ ਬੇਵਕੂਫ ਬਣਾਈ ਰੱਖਿਆ ਇਹਨਾਂ ਨੇ, ਉਦੋਂ ਤਾਂ ਕਿਸੇ ਨੇ ਮਹਿਸੂਸ ਨਹੀਂ ਕੀਤਾ। ਸੁਨੀਲ Jakhar ਨੇ ਪੁੱਛ ਲਿਆ ਵੀ ਇਹਨਾਂ ਕੋਲ ਮਹਿਕਮਾ ਕਿਹੜਾ ਹੈ। ਵੈਸੇ ਤਾਂ ਬੁਰਾ ਨਾ ਮੰਨਣ ਕਿਤੇ ਭਗਵੰਤ ਮਾਨ ਜੀ ਨੂੰ ਠੇਸ ਨਾ ਲੱਗ ਜੇ, ਬੜੇ ਭਾਵੁਕ ਹੈ, ਕਿਉਂਕਿ ਜਿਸ ਦਿਨ ਬਿਮਾਰ ਹੈ ਉਸ ਦਿਨ ਭਾਵੁਕ ਹੋ ਗਏ ਸੀ, ਉਸ ਤੋਂ ਪਹਿਲੇ ਦਿਨ ਉਸ ਦਿਨ ਭਾਵੁਕ ਹੋ ਗਏ ਸੀ, ਹੰਝੂ ਆ ਗਏ ਸੀਗੇ, ਬੜੇ ਭਾਵੁਕ ਹੋ ਗਏ। ਹੁਣ ਭਾਵੁਕ ਨਾ ਹੋ ਜਾਣ ਭਗਵੰਤ ਮਾਨ ਜੀ। ਮੇਰਾ ਤੁਹਾਨੂੰ ਚੈਲੰਜ ਹੈ, ਜੇ ਕਿਤੇ ਸੁਣ ਰਹੇ ਹੋ ਤਾਂ ਬਾਅਦ 'ਚ ਤੱਕ ਪਤਾ ਨਹੀਂ ਲਿਸਟ ਕੱਢ ਲਓਗੇ, ਤਾਂ ਤੁਸੀਂ ਸਾਰੇ ਮੰਤਰੀਆਂ ਦੇ ਮਹਿਕਮੇ ਮੈਨੂੰ ਦੱਸ ਦਿਓ, ਤਾਂ ਮੈਨੂੰ ਹੇਠਾਂ ਬਿਠਾ ਲਿਓ ਸਾਹਿਬ। ਮੈਂ ਉਹਨਾਂ ਦੇ ਨਾਮ ਵੀ ਦੱਸ ਦੇਣਾ ਕਿ ਮੁੱਖ ਮੰਤਰੀ ਸਾਹਿਬ ਦੇ ਆਪਣੇ ਮੰਤਰੀਆਂ ਦੇ ਨਾਮ ਦੱਸ ਦੇਣ ਪੂਰੇ ਵੀ ਕਿਹੜੇ ਕਿਹੜੇ ਮੇਰੇ ਮੰਤਰੀ ਹੈ, ਕਿਉਂਕਿ ਮਿਲਦਾ ਮੂੰਹ ਜ਼ਬਾਨੀ ਸਾਹਿਬ, ਮੂੰਹ ਜ਼ਬਾਨੀ ਨਹੀਂ ਪਤਾ ਸਾਹਿਬ। So I'm sorry, but I still regret ਅਗਰ ਮੁੰਡੀਆਂ ਸਾਹਿਬ ਨੂੰ ਅੱਜ ਭਗਵੰਤ ਮਾਨ ਜੀ ਨੇ ਬਿਆਨ ਦਿੱਤੇ ਹੈ ਪ੍ਰੈਸ ਕਾਨਫਰੰਸ 'ਚ, ਬੜਾ ਸੀਰੀਅਸ ਮਸਲਾ, ਇਹਦੇ ਵਿੱਚ ਪੈਣਾ ਨਹੀਂ ਚਾਹੀਦਾ, ਬਟ ਸੀਰੀਅਸਨੈਸ ਦੇ ਨਾਲ ਇੱਕ ਮਸਲਾ ਜੁੜਿਆ ਹੋਇਆ ਸਾਹਿਬ, ਇਸ ਕਰਕੇ ਮੈਂ ਕਹਿ ਰਿਹਾ। ਉਹਨਾਂ ਨੂੰ ਜਦੋਂ ਇਸ ਗੱਲ ਦਾ ਆਇਆ, ਪੱਤਰਕਾਰਾਂ ਨੇ ਪੁੱਛਿਆ, ਸੁਨੀਲ Jakhar ਨੇ ਕਿਹਾ ਜੀ ਮੈਂ ਤਾਂ ਮੁੰਡੀਆਂ ਜੀ ਦਾ ਮਹਿਕਮਾ ਹੀ ਨਹੀਂ ਜਾਣਦਾ। ਕਹਿੰਦੇ Jakhar ਨੂੰ ਕਹੋ ਵੀ ਯਾਦ ਕਰ ਲਵੇ ਮੁੰਡੀਆਂ ਦਾ ਮਹਿਕਮਾ, ਕਿਉਂਕਿ ਅਸੀਂ ਮੁੜ ਕੇ ਵੀ ਆਉਣ ਵਾਲੇ ਹਾਂ। ਮੈਂ ਕਿਹਾ ਜੀ ਅਸੀਂ ਬਹੁਤ ਸਾਰੀਆਂ ਗੱਲਾਂ ਇਸ ਕਿਸਮ ਦੀਆਂ ਸੁਣਦੇ ਹਾਂ ਵਿਧਾਨ ਸਭਾ 'ਚ, ਬਹੁਤ ਹੁੰਦੀਆਂ ਨੇ। ਕੋਈ ਕਹਿੰਦਾ ਪੱਚੀ ਸਾਲ ਅਸੀਂ ਰਾਜ ਕਰਾਂਗੇ, ਕੋਈ ਕਹਿੰਦਾ ਪੰਜਾਹ ਸਾਲ ਕਰਦੇ ਹਾਂ, ਬਹੁਤ ਸਾਰੇ ਕਰਦੇ ਹੈ, ਆਏ ਹੈ ਚਲੇ ਗਏ ਹੈ, ਕੋਈ ਗੱਲ ਨਹੀਂ, ਆ ਜਾਣ, ਲੋਕਾਂ ਦਾ ਸਦਕੇ ਹੈ ਜੀ, ਲੋਕ ਜਿਹਨੂੰ ਲੈ ਕੇ ਆਣਗੇ। ਪਰ ਫਿਰ ਕਹਿੰਦੇ ਤੁਸੀਂ ਅਗਰ ਨਹੀਂ ਤੁਹਾਨੂੰ ਪਤਾ ਤਾਂ ਬੀਬੀ ਭੱਟਲ ਜੀ ਤੋਂ ਪੁੱਛ ਲਿਓ। ਜਦੋਂ ਉਹਨਾਂ ਨੇ ਆਹ ਗੱਲ ਕਹੀ ਨਾ, ਫਿਰ ਮੈਂ ਕਿਹਾ ਸੁਨੀਲ Jakhar ਪ੍ਰੈਸ ਕਾਨਫਰੰਸ 'ਚ ਚੱਲਿਆ, ਥੋੜਾ ਪਤਾ ਕਰ ਲਓ ਵੀ ਸ਼ਾਇਦ ਮੁੰਡੀਆਂ ਜੀ ਦੇ ਬਾਰੇ ਤੁਹਾਨੂੰ ਪੂਰਾ ਪਿਛੋਕੜ ਪਤਾ ਨਾ ਹੋਵੇ। ਮੈਂ ਪਤਾ ਕੀਤਾ ਸਾਹਿਬ, ਮੁੰਡੀਆਂ ਸਾਹਿਬ ਬੁਰਾ ਨਾ ਮੰਨਿਓ, ਉੱਥੇ ਇਲਾਕੇ 'ਚ ਤੁਹਾਡਾ ਨਾਮ ਘੱਟ ਬੋਲਦਾ ਹਰਦੀਪ ਸਿੰਘ ਮੁੰਡੀਆਂ ਜੀ ਦਾ, ਤੇ ਤੁਹਾਡੇ ਭਰਾ ਗੁਰਦੀਪ ਸਿੰਘ ਮੁੰਡੀਆਂ ਜੀ ਦਾ ਨਾਮ ਬਹੁਤ ਬੋਲਦਾ ਹੈ। ਹੱਸੋ ਨਾ ਸਾਹਿਬ ਤੁਸੀਂ, ਆ ਜਿਹੜੀ ਚਿਹਰੇ ਤੇ ਮੁਸਕਾਨ ਹੈ ਆਹ ਗੱਲ ਦੱਸਦੀ ਨਹੀਂ। ਲੋਕਾਂ ਨੂੰ ਪੁੱਛੋ, ਲੋਕਾਂ ਨੇ ਧਰਨੇ ਲਾਏ ਸੀਗੇ। ਉਹ ਜਿਹੜਾ ਉੱਥੇ ਬੰਨ ਟੁੱਟਿਆ ਨਾ ਤੁਸੀਂ ਬੰਦ, ਉਹ ਮਾਈਨਿੰਗ ਦੇ ਵਿੱਚ ਸ਼੍ਰੀਮਾਨ ਜੀ ਦਾ ਨਾਮ ਬੋਲਦਾ ਹੈ, ਯਾਰਾਂ ਦਾ ਨਾਮ ਬੋਲਦਾ ਉੱਥੇ। ਐਵੇਂ ਨਾ ਖਾਤੇ ਫਰੋਲਣ ਦਾ ਕਹਿ ਦਿਆ ਕਰੋ, ਕਿਤੇ ਐਂ ਪਤਾ ਲੱਗਿਆ ਇੱਥੇ ਦੋ ਐਮਐਲਏ ਭਜਾ ਰੱਖੇ, ਪਰ ਤੀਜਾ ਭਜਾਣਾ ਪਵੇ, ਫਿਰ ਪੁਲਿਸ ਮਗਰ ਭੱਜੀ ਫਿਰਦੀ ਹੋਵੇ, ਕਿਉਂਕਿ ਅਸੀਂ ਖਾਤੇ ਸਾਰੇ ਫਰੋਲ ਕੇ ਲਿਆਵਾਂਗੇ। ਮਾਨ ਸਾਹਿਬ, ਆਹ ਕਾਂਗਰਸ ਪਾਰਟੀ ਨਹੀਂ ਜਿਹਨੂੰ ਡਰਾ ਕੇ ਤੁਸੀਂ ਬਿਠਾ ਲਓ ਵੀ ਬੱਸਾਂ ਦੇ ਖਾਤੇ ਖੋਲ ਲੂੰਗਾ। ਅਸੀਂ ਇਹ ਸਾਰੀਆਂ ਗੱਲਾਂ ਦੇ ਖਾਤੇ ਖੋਲਾਂਗੇ ਸਾਹਿਬ, ਸਾਰੀਆਂ ਗੱਲਾਂ ਦੇ ਹਿਸਾਬ ਦੇਣੇ ਪੈਣਗੇ। ਪਰ ਅੱਜ ਦੇ ਦਿਨ ਮੇਰਾ ਇਹ ਮੈਂ ਹਿਸਾਬ ਕਿਤਾਬ ਤਾਂ ਬਾਅਦ 'ਚ ਲਊਂਗਾ, ਅੱਜ ਤਾਂ ਮੇਰਾ ਇੱਕ ਇੱਕ ਮਿੰਟ ਸਾਹਿਬ, ਸਾਰੇ ਸਵਾਲਾਂ ਦਾ ਜਵਾਬ ਮੈਂ ਮੈਂ ਦੇਊਂਗਾ। ਪਰ ਮੇਰਾ ਇੱਕ ਸਵਾਲ ਭਗਵੰਤ ਮਾਨ ਜੀ ਨੂੰ ਹੈ। ਭਗਵੰਤ ਮਾਨ ਜੀ, ਇਹ ਸਵਾਲ ਵੀ ਹੈ, ਬੇਨਤੀ ਵੀ ਹੈ। ਅੱਜ ਤੁਸੀਂ ਕਹਿ ਗਏ ਮੈਂ ਡਿਟੇਲ 'ਚ ਜਾਊਂਗਾ, ਇਹ ਜਾਊਂਗਾ, ਉਹ ਜਾਊਂਗਾ। ਆਹ ਬੀਮਾ ਕਰਵਾਓ, ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਕਰਾਓ, ਜਾਂ ਜਿਹੜੀ ਤੁਸੀਂ ਕਿਹਾ ਸੀ ਵੀ ਇਸ ਸਟੇਟ ਦੀ ਆਪਣੀ ਕਰਕੇ ਕਰਾਵਾਂਗੇ, ਕੋਈ ਸਿੰਕਿੰਗ ਫੰਡ ਬਣਾਓ। ਪੰਜਾਬ ਤਾਂ ਸਿੰਕ ਹੋ ਰਿਹਾ, ਪਰ ਇੱਕ ਉਹਦੇ ਵਾਸਤੇ ਕੋਈ ਨਾ ਕੋਈ ਪ੍ਰੀਮੀਅਮ ਦੇਣ ਵਾਸਤੇ ਉਹਦਾ ਫੰਡ ਬਣਵਾਓ। ਦੂਜਾ ਮੇਰਾ ਸਵਾਲ ਹੈ, ਇਹ ਸਾਰੇ ਸਵਾਲ ਵੈਸੇ ਤਾਂ ਭਗਵੰਤ ਮਾਨ ਜੀ ਵੀ ਨਹੀਂ ਕਰਨੇ ਚਾਹੀਦੇ, ਮੇਰੇ ਕੇਜਰੀਵਾਲ ਸਾਹਿਬ ਦੇ ਨਾਂ ਪਾਇਓ ਜੀ ਸਵਾਲ, because he is the de facto chief minister today. ਮੇਰੇ ਸਵਾਲ ਕੇਜਰੀਵਾਲ ਸਾਹਿਬ ਨੂੰ ਹੈ, ਕੇਜਰੀਵਾਲ ਸਾਹਿਬ ਕਿੱਦਣ ਕਰਵਾਓਗੇ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ? ਜੇ ਤੁਹਾਨੂੰ ਪ੍ਰਧਾਨ ਮੰਤਰੀ ਦੀ ਫੋਟੋ ਚੰਗੀ ਨਹੀਂ ਲੱਗਦੀ, ਤੁਹਾਡੀ ਤਾਂ ਮੈਂ ਲੱਗਣ ਦੀ ਕਹਿ ਨਹੀਂ ਸਕਦਾ, ਭਰਾ ਮੈਂ ਜ਼ਰੂਰ ਬੇਨਤੀ ਕਰ ਦੂੰਗਾ ਵੀ ਉੱਥੇ ਪ੍ਰਧਾਨ ਮੰਤਰੀ ਜੀ ਫੋਟੋ ਨਾ ਲੱਗੇ, ਪਰ ਘੱਟੋ ਘੱਟ ਬੀਮਾ ਕਰਵਾ ਦਿਓ, ਕਿਉਂਕਿ ਪੰਦਰਾਂ ਸੌ ਕਰੋੜ ਰੁਪਏ ਆਯੁਸ਼ਮਾਨ ਭਾਰਤ ਦੇ ਇਸੇ ਕਰਕੇ ਰੁਕੇ ਪਏ ਰਹੇ ਦੋ ਸਾਲ, ਜਦੋਂ ਤੋਂ ਇਹਨਾਂ ਨੇ ਆਮ ਆਦਮੀ ਕਲੀਨਿਕ ਤੇ ਕਹਿੰਦੇ ਭਗਵੰਤ ਮਾਨ ਤੇ ਕੇਜਰੀਵਾਲ ਦੀ ਫੋਟੋ ਲੱਗੂਗੀ। ਰੌਲਾ ਫੋਟੋਆਂ ਕਰਕੇ ਆ ਚਾਰ ਲੱਖ ਏਕੜ ਡੋਬੇ ਦਾ ਪੈਸਾ ਨਹੀਂ ਮਿਲ ਰਿਹਾ ਸਾਹਿਬ। ਦੂਜਾ ਸਵਾਲ ਕੇਜਰੀਵਾਲ ਸਾਹਿਬ ਨੂੰ, ਕੇਜਰੀਵਾਲ ਸਾਹਿਬ ਤੁਹਾਡੇ ਮੰਤਰੀ ਵਿਜੇ ਗੋਇਲ ਜੀ ਦਾ ਵਿਧਾਨ ਸਭਾ ਦੇ ਅੰਦਰ ਜਵਾਬ ਹੈ, ਮੇਰੇ ਕੋਲ ਰਿਟਨ ਉਹਦੀ ਕਾਪੀ ਪਈ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਦੋ ਵਰਿੰਦਰ ਗੋਇਲ ਸਾਹਿਬ, ਵਰਿੰਦਰ ਗੋਇਲ ਸਾਹਿਬ, ਉਹ ਵਿਜੇ ਉਹਨਾਂ ਦਾ ਨਾਮ ਆ ਜਾਂਦਾ ਜਿਨ੍ਹਾਂ ਤੇ ਪਹਿਲਾਂ ਐਮਐਲਏ ਤੇ ਮੰਤਰੀ ਦੇ ਪਰਚਾ ਕਰਾਇਆ ਸੀ, ਉਹ ਸਾਰਾ ਕੁਝ ਮਿਕਸ ਹੋਇਆ ਫਿਰਦਾ ਜੀ ਅੱਜ ਕੱਲ੍ਹ। ਵਰਿੰਦਰ ਗੋਇਲ ਜੀ ਤੋਂ ਨਹੀਂ, ਸਾਰੇ ਨਾਮ ਨੂੰ ਮਿਟ ਕੇ ਕੇਜਰੀਵਾਲ ਸਾਹਿਬ ਸੇ ਸਿਮਟ ਗਏ ਜੀ, ਸਾਰਿਆਂ ਦੀ ਆਇਡੈਂਟੀਟੀ ਕੇਜਰੀਵਾਲ ਸਾਹਿਬ ਹੈ। ਕੇਜਰੀਵਾਲ ਸਾਹਿਬ ਤੋਂ ਪੁੱਛਣਾ ਚਾਹੁੰਦਾ ਵੀ ਦੋ ਸੌ ਤੀਹ ਕਰੋੜ ਰੁਪਏ ਦਾ ਬਿਆਨ ਹੈ ਉਹਨਾਂ ਦਾ ਵੀ ਦੋ ਸੌ ਤੀਹ ਕਰੋੜ ਰੁਪਏ ਅਸੀਂ ਐਮਬੈਂਕਮੈਂਟ ਸਟਰੈਂਥਨਿੰਗ ਤੇ ਲਾਤੇ ਤੇ ਫੂਲ ਪ੍ਰੂਫ ਅਰੇਂਜਮੈਂਟ, ਐਗਜ਼ੈਕਟ ਵਰਡ ਉਹਨਾਂ ਨੇ ਯੂਜ਼ ਕੀਤਾ ਫੂਲ ਪ੍ਰੂਫ। ਮੇਰਾ ਸਵਾਲ ਹੈ ਉਹ ਦੋ ਸੌ ਤੀਹ ਕਰੋੜ ਰੁਪਏ ਕਿੱਥੇ ਕਿੱਥੇ ਲੱਗੇ ਸੀਗੇ, ਕਿਹੜੇ ਕਿਹੜੇ ਬੰਨ ਮਜ਼ਬੂਤ ਹੋਏ? ਕਿਉਂਕਿ ਨੌ ਬ੍ਰੀਚਿਸ ਮੈਂ ਦੇਖ ਕੇ ਆਇਆ, ਉਹ ਸਾਰੀਆਂ ਉੱਥੇ ਘੋਨੇਵਾਲ ਦੇ ਆਲੇ ਦੁਆਲੇ ਨੌ ਬ੍ਰੀਚਿਸ ਹੋਈਆਂ ਸਭ। ਅੱਜ ਦੇ ਅਗਰ ਆਪਾਂ ਅਖਬਾਰ ਕੱਢ ਲਈਏ, ਕਹਿੰਦੇ ਆ ਪੰਤਾਲੀ ਬ੍ਰੀਚਿਸ ਹੋਈਆਂ ਟੋਟਲ, ਪੰਤਾਲੀ ਬੰਦ ਥਾਂ ਥਾਂ ਬੰਦ ਜਿਹੜੇ ਬ੍ਰੀਚ ਹੋਏ ਆ, ਉਸ ਚੋਂ ਬਿਆਲੀ ਥਾਂ ਰਾਵੀ ਦੇ ਉੱਤੋਂ ਹੋਏ ਸਭ। ਤੇ ਆ ਜਿਹੜਾ ਦੋ ਫਾੜ ਕਰਦੇ ਆ ਨਾ, ਨਹੀਂ ਜੀ ਕੇਂਦਰ ਤਾਂ ਖਿਲਾਫ ਹੈ ਜੀ, ਬੀਬੀਐਮ ਨੂੰ ਕਹਿ ਕੇ ਡਬੋਤਾ ਜੀ, ਸਾਰੇ ਦਾ ਸਾਰਾ ਨੁਕਸਾਨ ਹੈ ਐਤਕੀ ਰਾਵੀ ਦੇ ਸੱਟ 'ਚ ਆਇਆ ਸਭ। ਸਤਲੁਜ ਵਾਲੀ ਸੱਟ 'ਚ ਤਾਂ ਸਾਡੇ ਵਾਲਾ ਇਲਾਕਾ ਜਿਹੜੇ ਫਾਜ਼ਿਲਕਾ ਦੇ ਕਈ ਪਿੰਡ ਉਹ ਪੱਤਨ ਤੋਂ ਪਾਰ ਉੱਥੇ ਜਾ ਕੇ ਵੱਜਦੀ, ਚਾਹੇ ਕਿੰਨੀ ਮਾਮੇ ਆ ਜਾਓ, ਜਦੋਂ ਪਾਣੀ ਛੱਡਦੇ ਭਾਖੜੇ ਤੋਂ ਸਾਡੇ ਵਾਲੇ ਤਾਂ ਡੋਬੇ 'ਚ ਆਉਂਦੇ ਆਉਂਦੇ ਸਭ। ਪਰ ਆਹ ਜਿਹੜਾ ਹੈ ਨਾ ਰਾਵੀ ਦਾ ਕਰਕੇ ਮੇਰੀ, ਮੈਂ ਕਿਸੇ ਆਫੀਸਰ ਤੇ ਨਹੀਂ ਉਂਗਲੀ ਚੱਕਦਾ, ਨਾ ਮੈਂ ਕਿਸੇ ਨੂੰ ਕਲੀਨ ਚਿੱਟ ਦਿੰਦਾ, ਮੈਂ ਤਾਂ ਇੰਨਾ ਕਹਿਣਾ ਚਾਹੁੰਦਾ ਆਹ ਜਿਹੜੀ ਗਲਤ ਇੱਕ ਦੁਰਭਾਵਨਾ ਪੈਦਾ ਕਰਦੇ ਨੇ ਸਾਹਿਬ, ਇਹਨੂੰ ਬੰਦ ਕਰੋ ਸਾਹਿਬ। ਵੀ ਕੇਂਦਰ ਪੰਜਾਬ ਦੇ ਖਿਲਾਫ ਹੈ ਜੀ, ਪੰਜਾਬ ਨੂੰ ਡੋਬਦੇ ਫਿਰਦੇ ਆ, ਕੋਈ ਕਿਸੇ ਨੂੰ ਨਹੀਂ ਡੋਬਦਾ ਸਾਹਿਬ, ਤੁਹਾਡੇ ਲੱਛਣ ਡੋਬੀ ਜਾਂਦੇ ਆ। ਕਿਉਂਕਿ ਅਗਰ ਕ੍ਰਿਸ਼ਨ ਕੁਮਾਰ ਜੀ ਦਾ ਨਾਮ ਲੈਂਦੀ ਹੈ ਕਾਂਗਰਸ, ਉਹਨਾਂ ਦੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਕਹਿਣ ਦੇ ਨਾਲ ਨਾਲ ਕਾਂਗਰਸ ਵਾਲੇ ਤੋਤੇ ਵਾਂਗੂ ਬੋਲੀ ਜਾਂਦੇ। ਕੁਛ ਕੁਛ ਹਯਾ ਹੈ ਇਹਨਾਂ 'ਚ ਕਾਂਗਰਸ ਵਾਲੇ 'ਚ? ਉਹਨਾਂ ਨੇ ਕਹਿਤਾ ਭਗਵੰਤ ਮਾਨ ਦਾ ਨਾਮ ਕੋਈ ਨਹੀਂ ਲੈਂਦਾ, ਕੇਜਰੀਵਾਲ ਛੱਡੋ, ਭਗਵੰਤ ਮਾਨ ਜੀ ਦਾ ਮੈਂ ਮੰਨ ਲੈਣਾ, ਭਗਵੰਤ ਮਾਨ ਜੀ ਤਾਂ ਹੈ ਹੀ ਕੁਛ ਨਹੀਂ ਵਿਚਾਰੇ, ਉਹ ਤਾਂ ਆਪਦਾ ਦਿਨ ਤੋੜੀ ਜਾਂਦੇ। ਕੇਜਰੀਵਾਲ ਦਾ ਨਾਮ ਕੋਈ ਨਹੀਂ ਲੈਂਦੇ ਕਿ ਕ੍ਰਿਸ਼ਨ ਕੁਮਾਰ ਨੇ ਡੋਬਤੇ। ਸਭ ਗੱਲ ਨੂੰ ਗੱਲ ਆਖੋ ਤੁਸੀਂ, ਕੇਜਰੀਵਾਲ ਸਾਹਿਬ ਪਾਣੀ ਕਿੱਧਰੋਂ ਛੱਡ ਦੂੰਗਾ, ਪਾਣੀ ਛੱਡੂਗਾ ਉਹ ਤੋਂ ਕੇਜਰੀਵਾਲ ਸਾਹਿਬ ਕਹਿਣਗੇ ਤਾਂ ਪਾਣੀ ਛੱਡਿਆ ਜਾਊਗਾ, ਕਿ ਕ੍ਰਿਸ਼ਨ ਕੁਮਾਰ ਕੀ ਪਾਣੀ ਛੱਡ ਦੂਗਾ? ਮਜ਼ਾਕ ਬਣਾ ਰੱਖਿਆ ਪੰਜਾਬ ਦਾ ਇਹਨਾਂ ਨੇ। ਇਸ ਕਰਕੇ ਮੇਰੀ ਬੇਨਤੀ ਹੈ, ਹਾਂਜੀ ਨਹੀਂ ਸਾਹਿਬ, ਪਠਾਨ ਮਾਜਰਾ ਜੀ ਕਾਂਗਰਸ, ਹਾਂ, ਪਠਾਨ ਮਾਜਰਾ ਨੇ ਬਿਆਨ ਦਿੱਤਾ, ਨਾਲ ਦੀ ਨਾਲ ਸਾਡੇ ਸੀ ਉਹ ਜਨਰਲ ਸੈਕਟਰੀ ਕਾਂਗਰਸ ਦੇ, ਉਹਨਾਂ ਦੇ ਬਿਆਨ ਆ ਗਿਆ ਜੀ। ਤੁਸੀਂ ਜਾਣਦੇ ਹੋ ਜੀ, ਆਈਪੀ ਜੀ ਗੁਆਂਢ 'ਚ ਬੈਠੇ ਹੈ ਡੇਰੇ ਤੋਂ, ਚਿੱਠੀ ਲਿਖੀ ਹੋਈ ਹੈ, ਚਿੱਠੀ ਭੇਜ ਦੇਣਾ, ਚਿੱਠੀ ਦੀ ਕਾਪੀ ਭੇਜ ਦੂੰਗਾ ਤੁਹਾਨੂੰ। ਇੱਕ ਸੈਕਿੰਡ, ਮੈਂ ਫਿਨਿਸ਼ ਕਰਨਾ ਆ ਰਿਹਾ ਸਾਹਿਬ। ਤੀਜਾ ਮੇਰਾ ਸਵਾਲ ਕੇਜਰੀਵਾਲ ਸਾਹਿਬ ਨੂੰ। ਹਾਂਜੀ, ਮੈਂ ਕਹੂੰ ਉਹਨਾਂ ਨੇ ਕਿਸੇ ਦਾ ਨਾਮ ਨਹੀਂ ਲਿਆ, ਆਮ ਆਦਮੀ ਪਾਰਟੀ ਸਰਕਾਰ ਦਾ ਨਾਮ ਨਹੀਂ ਲਿਆ, ਕ੍ਰਿਸ਼ਨ ਕੁਮਾਰ ਦਾ ਨਾਮ ਲਈ ਜਾਂਦੇ। ਰੀਜ਼ਨ because ਡਰ ਲੱਗਦਾ ਸਾਹਿਬ। ਅੱਛਾ, ਕਮਾਲ ਕਰੀ ਜਾਂਦੇ ਆਈਪੀ ਜੀ, ਤੁਹਾਡੇ ਫੋਨ ਆ ਜੇ ਚੀਫ ਮਿਨਿਸਟਰ ਦਾ ਵੀ, ਮੈਂ ਤੁਹਾਡੇ ਖਾਤੇ ਖੋਲ ਕੇ ਭੇਜ ਦੂੰਗਾ। ਭੇਜਣ ਲੱਗਿਆ ਵਿਜੀਲੈਂਸ ਮੇਰੇ ਖਿਆਲ 'ਚ ਕਲਮ ਤੁਹਾਡੀ ਵੀ ਫੜੀ ਜੂਗੀ। ਤੁਸੀਂ ਤਗੜੇ ਹੋ, ਅੱਜ ਤੇ ਅੜੀ ਜਾਂਦੇ, ਮੈਂ ਸਾਡੇ ਵਰਗਾ ਕਮਜ਼ੋਰ ਬੰਦਾ ਤਾਂ ਨਾਲ ਦੀ ਨਾਲ ਜਵਾਬ ਦੇ ਜੂਗਾ ਜੀ। ਉਹ ਐਡੇ ਐਡੇ ਤਗੜੇ ਸਵਾ ਛੇ ਛੇ ਫੁੱਟ ਦੇ ਪ੍ਰਧਾਨ ਹੈ, ਉਹ ਤਾਂ ਗੋਡੀਆਂ ਪਰਨੇ ਹੋਏ ਪਏ, ਉਹ ਤਾਂ ਖੰਘਦੇ ਹੀ ਨਹੀਂ। ਨਾਮ ਤਾਂ ਲੈਣਾ ਜ਼ਰੂਰ ਕ੍ਰਿਸ਼ਨ ਕੁਮਾਰ ਦਾ, ਉਹ ਤਾਂ ਕ੍ਰਿਸ਼ਨ ਕੁਮਾਰ ਛੱਡ ਹਰੇ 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 ਕ੍ਰਿਸ਼ਨ ਕਰਦੇ ਫਿਰਦੇ ਹੈ। ਇਸ ਕਰਕੇ ਇੱਕ ਮੇਰੀ ਆ ਕੇ ਸਵਾਲ ਹੈ ਸਾਹਿਬ ਕੇਜਰੀਵਾਲ ਸਾਹਿਬ ਤੋਂ। ਕੇਜਰੀਵਾਲ ਸਾਹਿਬ, ਪੰਜਾਬ 'ਚ ਮਜ਼ਦੂਰ ਵੀ ਵਸਦੇ ਆ, ਗਰੀਬ ਵੀ ਵਸਦੇ ਆ। ਉਹ ਜਿਹੜੇ ਤੇਰਾਂ ਹਜ਼ਾਰ ਕਰੋੜ ਦਾ ਤੁਸੀਂ ਬਣਾ ਕੇ ਖਾਕਾ ਭੇਜਿਆ ਹੈ, ਉਹਦੇ 'ਚ ਕਿਤੇ ਮਜ਼ਦੂਰਾਂ ਦਾ ਖਾਤਾ ਹੀ ਕਿਤੇ ਹੈ ਨਹੀਂ ਸਾਹਿਬ, ਕੋਈ ਕੋਈ ਨਾਮ ਹੀ ਨਹੀਂ ਲਿਆ। ਉਹਨਾਂ ਦੇ ਵਾਸਤੇ ਕਿਵੇਂ ਆਊਗਾ? ਮੈਨੂੰ ਚੰਗੀ ਤਰ੍ਹਾਂ ਯਾਦ ਹੈ ਸਾਹਿਬ, ਚਾਹੇ ਸਾਡੀ ਉਦੋਂ ਤਾਈਂ ਅਸੀਂ ਬਖਾਲ ਸੀ, ਜਦੋਂ ਚਿੱਟੀ ਮੱਖੀ ਆ, ਮੈਂ ਜਿਹਨੂੰ ਨੀਲੀ ਮੱਖੀ ਕਹਿੰਦਾ ਸੀਗਾ, ਜਦੋਂ ਨਰਮੇ ਤੇ ਗਾਜ ਪਈ ਹੈ, ਛੇ ਸੌ ਸੱਠ ਕਰੋੜ ਰੁਪਏ ਤੁਸੀਂ ਤੁਹਾਡੇ ਰਾਜ 'ਚ ਵੰਡੇ ਗਏ ਜੀ ਉਸ ਟਾਈਮ ਕਾਲੀਆ ਸਾਹਿਬ, ਛੇ ਸੌ ਸੱਠ ਕਰੋੜ ਰੁਪਏ, ਉਦੋਂ ਦਸ ਪਰਸੈਂਟ ਕਿਸਾਨ ਮਜ਼ਦੂਰਾਂ 'ਚ ਛਿਆਹਠ ਕਰੋੜ ਰੁਪਈਆ ਵੰਡਿਆ ਗਿਆ ਸੀਗਾ ਸਾਹਿਬ। ਮੈਂ ਪ੍ਰਧਾਨ ਮੰਤਰੀ ਜੀ ਨੂੰ ਕਿਹਾ, ਮੈਂ ਕਿਹਾ ਪ੍ਰਧਾਨ ਮੰਤਰੀ ਜੀ, ਹੋਰ ਨਹੀਂ ਤਾਂ ਘੱਟੋ ਘੱਟ ਸਾਡੀ ਆ ਮਨਰੇਗਾ ਵਾਲੇ ਸੌ ਤੋਂ ਡੇਢ ਸੌ ਕਰਾ ਦਿਓ। ਨਾਲ ਅਫਸਰ ਸੀ, ਉਹ ਕਹਿੰਦੇ Jakhar ਸਾਹਿਬ, ਪਹਿਲਾਂ ਸੌ ਤਾਂ ਦਿਨ ਪੂਰੇ ਕਰਵਾ ਲਓ, ਡੇਢ ਸੌ ਦਾ ਬਾਅਦ ਹੈ, ਇੱਥੇ ਪੈਂਤੀ ਜਾਂ ਸੈਂਤੀ ਦਿਨ ਮਨਰੇਗਾ ਲੱਗ ਰਹੀ ਹੈ। ਮਜ਼ਦੂਰਾਂ ਦਾ ਘਰ ਵੀ ਭਰਨਾ ਕਿ ਨਹੀਂ ਭਰਨਾ ਸਾਹਿਬ? ਇਸ ਕਰਕੇ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ, ਰਾਜਨੀਤੀ ਨਾ ਕਰੇ। ਇਸ ਕੋਝੇ ਟਾਈਮ ਦੇ ਅੰਦਰ ਕੇਂਦਰ ਸਰਕਾਰ ਨਾਲ ਖੜੀ ਹੈ, ਡਟ ਕੇ ਖੜੀ ਹੈ। ਅਸੀਂ ਪੂਰੀ ਡਟ ਕੇ ਜਿਹੜੇ ਜਦੋਂ ਰਿਪੋਰਟ ਬਣ ਕੇ ਜਾਂਦੀ ਹੈ, ਹਰ ਕਿਸਮ ਦੀ ਮਦਦ ਕਰਾਂਗੇ। ਇਹਨਾਂ ਨੇ ਕਿਸਾਨਾਂ ਦੇ ਮੁਆਵਜ਼ੇ 'ਚ ਉਸ ਤੇਰਾਂ ਹਜ਼ਾਰ ਕਰੋੜ ਦੇ ਅੰਦਰ ਸਿਰਫ ਅਠਾਰਾਂ ਸੌ ਕਰੋੜ ਰੁਪਈਆ ਕਿਸਾਨ ਦਾ ਮੁਆਵਜ਼ਾ ਪਾਇਆ ਸਾਹਿਬ। ਅਠਾਰਾਂ ਸੌ ਕਰੋੜ ਰੁਪਈਆ, ਅਠਾਰਾਂ ਸੌ ਦਾ ਮਤਲਬ ਹੈ ਕਰੀਬਨ ਚਾਰ ਲੱਖ ਦਾ, ਅਗਰ ਚਾਰ ਲੱਖ ਕੁਛ ਹਜ਼ਾਰ ਜਿਹੜੇ ਕਿਸਾਨ ਹੈ, ਪੰਜਾਹ ਹਜ਼ਾਰ ਰੁਪਈਏ ਏਕੜ ਦੇ ਹਿਸਾਬ ਦਾ ਉਹਨਾਂ ਨੇ ਪਾਇਆ, ਜਿਹਦੇ ਵਿੱਚ ਚਾਲੀ ਹਜ਼ਾਰ ਦਾ ਪਰ ਏਕੜ ਅਗਰ ਮੁਆਵਜ਼ਾ ਦਿੱਤਾ ਜਾਵੇ, ਸੋਲਾਂ ਸੌ ਕਰੋੜ ਰੁਪਈਆ ਬਣਦਾ ਸਾਹਿਬ। ਸੋਲਾਂ ਸੌ ਕਰੋੜ ਰੁਪਈਆ ਆਲਰੇਡੀ ਆ ਚੁੱਕਿਆ ਇਹਨਾਂ ਨੂੰ ਦੇ ਰਹੀ ਹੈ ਸਰਕਾਰ, ਕੇਂਦਰ ਸਰਕਾਰ, ਮੋਦੀ ਸਾਹਿਬ ਕਹਿ ਕੇ ਗਏ ਹੈ। ਮਕਾਨਾਂ ਦੇ, ਸੜਕਾਂ ਦੇ, ਬੱਚਿਆਂ ਦੀ ਪੜ੍ਹਾਈ ਦੇ, ਸਕੂਲਾਂ ਦੇ, ਗਵਰਨਮੈਂਟ ਬਿਲਡਿੰਗਸ ਦੇ, ਉਹ ਸਾਰੇ ਕੰਮ ਕਰਾਏ ਜਾਣਗੇ। And on top of that, ਜਿਸ ਤਰ੍ਹਾਂ ਉਸ ਦਿਨ ਮੈਂ ਕਹਿ ਰਿਹਾ ਸੀ, ਉਹ ਉਹ ਨਾਵਲ ਹੈ ਨਾ ਸਾਹਿਬ ਉਹਨਾਂ ਦਾ ਡੈਲਰਿੰਪਲ ਦਾ ਕਿਹੜਾ, ਜਿਹੜਾ ਕਹਿੰਦਾ, "There are no full stops. This is not a full stop, Sahib, this is a comma." ਸੋਲਾਂ ਸੌ ਕਰੋੜ ਆਹ ਕੋਮਾ ਹੈ ਸਾਹਿਬ, ਇਹਦੇ ਬਾਅਦ ਵਾਲੀ ਤਾਂ ਜੇ ਕਥਾ ਲਿਖਣੀ ਜਾਣੀ ਹੈ। ਤੁਸੀਂ ਤਰੀਕੇ ਨਾਲ ਗੱਲ ਕਰੋ, ਮਜ਼ਾਕ ਨਾ ਬਣਾਓ ਪ੍ਰਧਾਨ ਮੰਤਰੀ ਦੇ ਸਾਹਮ ਸਾਹਮਣੇ। Send somebody who is mature enough, who understands the issue. ਇਹਨਾਂ ਸਾਰੇ 'ਚ ਤੁਸੀਂ ਬੂਝ ਬੁਝਾਕੜੋ, ਤੁਸੀਂ ਜਾਓ। ਹੁਣ ਤਾਂ ਸਿਹਤ ਤੁਸੀਂ ਕਾਮਯਾਬ ਹੋ ਗਈ, ਜਾ ਕੇ ਗੱਲ ਕਰੋ, ਪੰਜਾਬ ਦਾ ਪੱਖ ਰੱਖੋ। ਪੰਜਾਬ ਦੇ ਨਾਲ ਸਾਰੀਆਂ ਪਾਰਟੀਆਂ ਖੜੀਆਂ। ਮੈਂ ਸੁਨੀਲ ਆਪਣੇ ਬੀਜੇਪੀ ਦਾ ਨਹੀਂ ਗੱਲ ਕਰਦਾ, ਹਰੇਕ ਕੋਈ ਜੈਨੂਇਨ ਗੱਲ ਹੋਊਗੀ, ਠੀਕ ਹੈ, ਤੁਹਾਡੇ ਇਸ਼ਾਰੇ ਤੇ ਤੋਤੇ ਵਾਂਗੂ ਬੋਲਦੇ ਐ ਕਾਂਗਰਸੀ, ਬੋਲੀ ਜਾਣ, ਪਰ ਉੱਥੇ ਜਦੋਂ ਜਾ ਕੇ ਜਦੋਂ ਨਿੱਤਰੇ ਨਾ ਸਭ ਸਾਰਿਆਂ ਨੂੰ ਪੰਜਾਬ ਦੇ ਹੱਕ 'ਚ ਨਿੱਤਰਨਾ ਪਊਗਾ। ਸੋ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਆ।